ਬੱਸੀ ਪਠਾਣਾਂ ਦੇ ਮੇਨ ਰੋਡ ਤੋਂ ਆਪਾਂ ਜਦੋਂ ਜੇ ਰੋਡ ਵੱਲ ਨੂੰ ਜਾਂਦੇ ਹਾਂ ਤਾਂ ਬਿਲਕੁਲ ਹੀ ਪ੍ਰੀਤ ਮੈਡੀਕਲ ਸਟੋਰ ਦੇ ਸਾਹਮਣੇ ਲਾਈਫ ਕੇਅਰ ਫਾਊਂਡੇਸ਼ਨ ਦੀ ਲੈਬ ਓਪਨ ਹੋ ਚੁੱਕੀ ਹੈ, ਜਿੱਥੇ ਕਿ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੇ ਟੈਸਟ ਕੀਤੇ ਜਾਂਦੇ ਨੇ। ਤੇ ਬਾਕੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਵਿਸਤਾਰ ਵਿੱਚ ਦੱਸਦੇ ਹਾਂ।
ਹਾਂਜੀ, ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਤੇ ਬੱਸੀ ਪਠਾਣੇ ਦੇ ਲੋਕਾਂ ਵਾਸਤੇ ਤੇ ਆਸ-ਪਾਸ ਦੇ ਪਿੰਡਾਂ ਵਾਸਤੇ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ ਜੀ। ਹੁਣ ਤੁਹਾਡੇ ਇਲਾਕੇ ਵਿੱਚ ਲਾਈਫ ਕੇਅਰ ਫਾਊਂਡੇਸ਼ਨ ਵਾਲਿਆਂ ਨੇ ਆਪਣੀ ਲੈਬ ਓਪਨ ਕਰ ਦਿੱਤੀ ਹੈ। ਆਜੋ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਆਪਾਂ ਤੁਹਾਨੂੰ ਲੈਬ ਵੀ ਦਿਖਾਉਂਦੇ ਹਾਂ ਤੇ ਉੱਥੇ ਆਪਾਂ ਗੱਲ ਕਰਦੇ ਹਾਂ ਵੀ ਇੱਥੇ ਕਿਹੜੇ-ਕਿਹੜੇ ਟੈਸਟ ਹੁੰਦੇ ਨੇ। ਤੇ ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਕਿਹੜੇ-ਕਿਹੜੇ ਟੈਸਟ ਹੁੰਦੇ ਨੇ। ਆਜੋ ਮਗਰ। ਅੱਗੇ। ਤੇ ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਜੀ, ਲਾਈਫ ਕੇਅਰ ਫਾਊਂਡੇਸ਼ਨ ਵਾਲਿਆਂ ਨੇ ਇੱਥੇ ਆਪਣੀ ਲੈਬ ਖੋਲ੍ਹਤੀ ਹੈ ਤੇ ਇੱਥੇ ਹੀ ਸਾਰੇ ਬਹੁਤ ਹੀ ਬਾਜ਼ਾਰ ਨਾਲੋਂ ਘੱਟ ਰੇਟਾਂ ਉੱਤੇ ਟੈਸਟ ਹੁੰਦੇ ਨੇ ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਜਿੱਦਾਂ ਕਿ ਇੱਥੇ ਸਾਹਮਣੇ ਲਿਖਿਆ ਵੀ ਹੋਇਆ ਹੈ, ਪ੍ਰੋਟੀਨ ਦੇ ਜੀ ਚਾਰ ਟੈਸਟ ਸਿਰਫ 30 ਰੁਪਏ ਵਿੱਚ ਹੁੰਦੇ ਨੇ ਇੱਥੇ। ਕੈਲਸ਼ੀਅਮ ਦੇ ਹੋ ਗਏ ਜੀ, ਸ਼ੂਗਰ ਦੇ ਹੋ ਗਏ, ਗੁਰਦਿਆਂ ਦੇ ਹੋ ਗਏ ਤੇ ਵਿਟਾਮਿਨ ਡੀ ਹੋ ਗਿਆ, ਵਿਟਾਮਿਨ B12 ਹੋ ਗਿਆ ਤੇ ਥਾਇਰਾਇਡ ਦੇ, ਸਾਰਿਆਂ ਦੇ ਟੈਸਟ ਦੇ ਰੇਟ ਵੀ ਲਿਖੇ ਹੋਏ ਨੇ, ਤੁਸੀਂ ਪੜ੍ਹ ਵੀ ਸਕਦੇ ਹੋ ਪਾਉਜ਼ ਕਰਕੇ ਵੀਡੀਓ ਨੂੰ। ਤੇ ਸਾਰੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਇਹ ਟੈਸਟ ਹੁੰਦੇ ਨੇ। ਤੇ ਆਪਣੇ ਪਹਿਲਾਂ ਇਹ ਪੰਜਾਬ ਦੇ ਅੰਦਰ 50 ਤੋਂ ਵੱਧ ਇਹਨਾਂ ਦੀਆਂ ਲੈਬ ਨੇ, ਜਿਹੜੀਆਂ ਕਿ ਇੱਥੇ ਵਰਕ ਨੇ, ਚੱਲ ਰਹੀਆਂ ਨੇ। ਤੇ ਹੁਣ ਆਪਣੇ ਬੱਸੀ ਪਠਾਣਾਂ ਵਿੱਚ ਵੀ ਇਹਨਾਂ ਨੇ ਲੈਬ ਓਪਨ ਕਰ ਦਿੱਤੀ ਹੈ। ਜੋ ਇੱਥੇ ਜਿਹੜੇ ਆਪਣੇ ਲਾਈਫ ਕੇਅਰ ਫਾਊਂਡੇਸ਼ਨ ਵਿੱਚ ਜਿੰਨੇ ਵੀ ਟੈਸਟ ਹੁੰਦੇ ਨੇ, ਇਹ ਸਾਰੇ ਹੀ ਬੜੇ ਹਸਪਤਾਲ ਜਿਵੇਂ ਕਿ PGI ਹੋ ਗਿਆ, ਸੋਹਾਣੇ ਹੋ ਗਿਆ, ਲੁਧਿਆਣੇ ਹੋ ਗਿਆ ਜਾਂ ਫਿਰ ਰਜਿੰਦਰਾ ਹਸਪਤਾਲ, ਇਹ ਸਾਰਿਆਂ ਵਿੱਚ ਵੀ ਅਪਰੂਵਲ ਹੁੰਦੇ ਨੇ ਤੇ ਜੈਨੂਅਨ ਟੈਸਟ ਹੁੰਦੇ ਨੇ। ਇਦਾਂ ਨਹੀਂ ਹੈ ਵੀ ਇਹ ਰੇਟ ਸਸਤੇ ਨੇ ਤਾਂ ਫਿਰ ਇਹਨਾਂ ਦੇ ਜਿਹੜੇ ਰਿਜ਼ਲਟ ਨੇ ਉਹ ਗਲਤ ਹੋਣਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਇਹ ਸੈਂਪਲ ਕਲੈਕਟ ਹੀ ਸੈਂਟਰ ਹੈ, ਇੱਥੇ ਸੈਂਪਲ ਕਲੈਕਟ ਕਰੇ ਜਾਂਦੇ ਨੇ, ਇਹ ਤੋਂ ਬਾਅਦ ਅੱਗੇ ਜਾਂਦੇ ਨੇ, ਅਗਲੇ ਦਿਨ ਰਿਪੋਰਟ ਮਿਲ ਜਾਂਦੀ ਹੈ। ਇੱਥੇ ਸੈਂਪਲ ਕਲੈਕਟ ਹੁੰਦੇ ਨੇ। ਤੇ ਇਹਨਾਂ ਵੀਰਾਂ ਦੀ ਲੈਬ ਦੀ ਜਿਹੜੀ ਕਿ ਇੱਥੇ ਟੈਸਟ ਹੁੰਦੇ ਨੇ, ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰ ਦੇ 12 ਵਜੇ ਤੱਕ ਹੁੰਦੇ ਨੇ ਤੇ ਹਰੇਕ ਹਫਤੇ ਓਪਨ ਹੁੰਦੀ ਹੈ, ਕੋਈ ਵੀ ਛੁੱਟੀ ਨਹੀਂ ਹੁੰਦੀ ਹੈਗੀ। ਤੇ ਆਜੋ ਹੁਣ ਆਪਾਂ ਇੱਥੇ ਲੈਬ ਵਿੱਚ ਜਿਹੜੇ ਬੰਦਿਆਂ ਵੱਲੋਂ ਟੈਸਟ ਕਰਾਏ ਗਏ ਨੇ, ਆਪਾਂ ਇੱਕ ਸਰ ਆਏ ਨੇ ਆਪਣੇ ਕੋਲ ਤੇ ਉਹਨਾਂ ਦਾ ਆਪਾਂ ਇੰਟਰਵਿਊ ਲੈਂਦੇ ਆ ਤੇ ਉਹਨਾਂ ਤੋਂ ਆਪਾਂ ਪੁੱਛਦੇ ਆ ਵੀ ਉਹਨਾਂ ਨੂੰ ਇੱਥੇ ਕਰਾਏ ਹੋਏ ਟੈਸਟ ਕਿੱਦਾਂ ਦੇ ਲੱਗੇ ਨੇ ਤੇ ਕਿਆ ਰਿਜ਼ਲਟ ਮਿਲੇ ਹੈ।
ਮੈਂ ਰਜੇਸ਼ ਸਿੰਗਲਾ, ਸੂਬਾ ਪ੍ਰੈਸ ਸਕੱਤਰ ਆੜ੍ਹਤੀ ਯੂਨੀਅਨ ਪੰਜਾਬ ਬੋਲ ਰਿਹਾ। ਸਾਡੇ ਬੱਸੀ ਪਠਾਣਾਂ ਸ਼ਹਿਰ ਦੇ ਵਿੱਚ ਇੱਕ ਲਾਇਬ੍ਰੇਰੀ ਖੁੱਲ੍ਹੀ ਹੈ ਜੋ ਚੈਰੀਟੇਬਲ ਲਾਇਬ੍ਰੇਰੀ ਹੈ।
ਜਿਹੜੀ ਇਹ ਲੈਬ ਹੈ, ਇਹਦਾ ਲੈਬ ਦਾ ਨਾਮ LifeCareFoundation Lab ਹੈ ਇਹ, ਜਿਹੜੀ ਕਿ ਡੇਰਾ ਬੱਸੀ ਦਾ ਹੈੱਡ ਆਫਿਸ ਆ। ਇਹਦੀਆਂ ਜਿਹੜੀਆਂ ਬ੍ਰਾਂਚਾਂ ਨੇ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਖੁੱਲੀਆਂ ਹੋਈਆਂ ਨੇ, ਫਤਿਹਗੜ੍ਹ ਵੀ, ਸਰਹੰਦ ਵੀ, ਬੱਸੀ ਪਠਾਣਾ ਵੀ। ਅਸੀਂ ਲੋਕਾਂ ਨੂੰ ਇਹ ਚਾਹੁੰਦੇ ਆ ਵੀ ਵਧੀਆ ਚੀਜ਼ ਦਾ ਲੋਕਾਂ ਨੂੰ ਫਾਇਦਾ ਉਠਾਉਣਾ ਚਾਹੀਦਾ। ਇਹ 'ਚ ਬਹੁਤ ਹੀ ਰੇਟ ਰੀਜ਼ਨੇਬਲ ਰੇਟ ਨੇ ਤੇ ਬਹੁਤ ਵਧੀਆ ਟੈਸਟ ਨੇ। ਖੁਦ ਮੈਂ ਇੱਥੇ ਇਸ ਲੈਬੋਰਟਰੀ ਦੇ ਵਿੱਚ ਆਪਣੇ ਫੁੱਲ ਬਾਡੀ ਟੈਸਟ ਕਰਾ ਕੇ ਗਿਆ, ਜਿਹਦਾ ਕਿ ਇਹਨਾਂ ਨੇ ਮੇਰੇ ਤੋਂ 600 ਰੁਪਏ ਲਿੱਤਾ ਸਿਰਫ। ਤੇ ਸਾਰੇ ਟੈਸਟਾਂ ਦੀ ਰਿਪੋਰਟ ਮੈਂ ਚੈੱਕ ਕਰਾਈ ਡਾਕਟਰ ਤੋਂ, ਰਿਪੋਰਟਾਂ ਵੀ ਸਾਰੀਆਂ ਵਧੀਆ ਆਈਆਂ ਨੇ। ਤੇ ਇਸ ਲੈਬੋਰਟਰੀ ਦੇ ਵਿੱਚ ਬਹੁਤ ਹੀ ਆਪਣਾ ਵਧੀਆ ਰੇਟ ਨੇ, ਰੀਜ਼ਨੇਬਲ ਰੇਟ ਨੇ। ਤੇ ਜਿਹੜਾ ਇੱਥੇ ਮਤਲਬ ਕਿ ਮੁਲਾਜ਼ਮ ਅਟੈਂਡ ਕਰਦਾ ਲੈਬੋਰਟਰੀ ਨੂੰ, ਉਹ ਵੀ ਬੰਦਾ ਬਹੁਤ ਵਧੀਆ ਹੈ। ਮਤਲਬ ਮੈਂ ਲੋਕਾਂ ਨੂੰ ਪੁਰਜ਼ੋਰ ਅਪੀਲ ਕਰਦਾ, ਸ਼ਹਿਰ ਵਾਸੀਆਂ ਨੂੰ, ਵੀ ਇਸ ਲੈਬੋਰਟਰੀ ਦਾ ਆ ਕੇ ਫਾਇਦਾ ਉਠਾਉਣ ਤੇ ਘੱਟੋ ਘੱਟ 75% ਡਿਸਕਾਊਂਟ ਦੇ ਵਿੱਚ ਇੱਥੇ ਟੈਸਟ ਹੋ ਰਹੇ ਨੇ ਆਮ ਮਤਲਬ ਕਿ ਬਾਜ਼ਾਰ ਨਾਲੋਂ। ਮੈਂ ਸਾਰੇ ਆਪਣਾ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਇੱਥੇ ਇਸ ਲੈਬੋਰਟਰੀ ਦਾ ਫਾਇਦਾ ਉਠਾਓ। ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਮਤਲਬ ਕਿ ਬੁਲਾ ਕੇ ਮੇਰਾ ਸਤਿਕਾਰ ਕੀਤਾ ਤੇ ਮੇਰੀ ਇੰਟਰਵਿਊ ਲਿੱਤੀ ਹੈ। ਮੈਂ ਇਹਨਾਂ ਦਾ ਬਹੁਤ ਆਪਣਾ ਦਿਲੋਂ, ਤਹਿ ਦਿਲੋਂ ਸਤਿਕਾਰ ਕਰਦਾ, ਧੰਨਵਾਦ ਕਰਦਾ ਇਹਨਾਂ ਦਾ ਮੈਂ।
ਤੋਂ ਬਾਅਦ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਹੋਰ 107 ਟੈਸਟ ਸਿਰਫ ਹੀ ਸਿਰਫ 3000 ਵਿੱਚ ਹੁੰਦੇ ਨੇ। ਇਹ ਫੁੱਲ ਬਾਡੀ ਦਾ ਟੈਸਟ ਹੈ, ਇਹਦੇ ਵਿੱਚ ਕੈਂਸਰ ਦੇ ਟੈਸਟ ਵੀ ਆ ਜਾਂਦੇ ਨੇ ਤੇ ਹੋਰ ਵੀ ਐਡਵਾਂਸ ਜਿਹੜੇ ਟੈਕਨੋਲੋਜੀ ਦੇ ਬਿਮਾਰੀਆਂ ਹੁੰਦੀਆਂ ਨੇ, ਉਹ ਸਾਰੇ ਟੈਸਟ ਇਹਦੇ ਵਿੱਚ ਆ ਜਾਂਦੇ ਨੇ। ਜੇ ਆਪਾਂ
ਤੇ ਮੇਰੀ ਸਾਰੇ ਹੀ ਬੱਸੀ ਪਠਾਣਾ ਇਲਾਕੇ ਵਾਸੀਆਂ ਨੂੰ ਤੇ ਨਾਲ ਦੇ ਜਿੰਨੇ ਵੀ ਪਿੰਡ ਪੈਂਦੇ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਇਸ ਲਾਈਫ ਕੇਅਰ ਫਾਊਂਡੇਸ਼ਨ ਦੇ ਨਾਲ ਜੁੜੋ ਤੇ ਤੁਹਾਨੂੰ ਇੱਥੇ ਦਾ ਪਤਾ ਲੱਗ ਜੂਗਾ ਵੀ ਇੱਥੇ ਦੇ ਟੈਸਟ ਕਿੱਦਾਂ ਹੁੰਦੇ ਨੇ ਤੇ ਕਿੰਨੇ ਹੀ ਇਹਨਾਂ ਦੇ ਜੈਨੂਅਨ ਰੇਟ ਨੇ। ਤੇ ਸਭ ਨੂੰ ਬੇਨਤੀ ਹੈ ਵੀ ਜਿਹਨੇ ਵੀ ਕੋਈ ਵੀ ਟੈਸਟ ਕਰਾਉਣਾ ਹੋਵੇ ਤਾਂ ਇੱਥੇ ਹੀ ਆ ਕੇ ਕਰਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਹੈ ਜੀ।